ਭਾਈ ਰੁਕਿਓ ਇੱਕ ਮਿੰਟ। ਜਲ ਕਿੱਥੇ ਜਲ?
ਫਰਜ਼ ਸਮਝਦੇ ਹੋਏ ਸੰਗਤਾਂ ਇਸੇ ਤਰ੍ਹਾਂ ਸਾਰੇ ਸਹਿਯੋਗ ਦਿੰਦੇ ਜਾਵੋ ਤਾਂ ਕਿ ਆਪਾਂ ਨਗਰ ਕੀਰਤਨ ਨੂੰ ਟਾਈਮ ਸਿਰ ਰਵਾਨਾ ਕਰ ਸਕੀਏ। ਜੋ ਵੀ ਆਪਣੇ ਨੌਜਵਾਨ ਬੋਲੇ ਸੋ ਨਿਹਾਲ, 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 ਬੋਲੇ।
ਭਾਈ ਰੁਕਿਓ ਇੱਕ ਮਿੰਟ। ਜਲ ਕਿੱਥੇ ਜਲ?
ਵਿੱਚ ਅੱਜ ਨਿਹੰਗ ਸਿੰਘ ਦੀਆਂ ਸਿੰਘਾਂ ਦੀਆਂ ਫੌਜਾਂ ਜਿਹੜੀਆਂ ਅੱਜ ਚੱਲੀਆਂ ਨੇ, ਗੱਤਕਾ ਪਾਰਟੀ ਵੀ ਚੱਲੀ ਹੈ ਵੱਡੀ ਤਾਦਾਦ ਦੇ ਵਿੱਚ, ਤੇ ਸਕੂਲਾਂ ਦੇ ਵਿਦਿਆਰਥੀ ਵੀ ਇਸ ਵਕਤ ਜਿਹੜੇ ਕਿ ਕਾਫੀ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ। ਪਾਤੜਾਂ ਗਰਲ ਸਕੂਲ ਦੇ ਵਿਦਿਆਰਥੀ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਸੀ ਔਰ ਇਸ ਵਕਤ ਜਿਹੜਾ ਕਿ ਇਹਨਾਂ ਵੱਲੋਂ ਇੱਕ ਸਵਾਗਤ ਕਰਨ ਦਾ ਵੀ ਇੱਕ ਵਧੀਆ ਤਰੀਕਾ।
ਤੁਹਾਨੂੰ ਦੱਸਿਆ ਗਿਆ ਸੀ ਤਾਂ ਅਸੀਂ ਉਸ ਉਦਣ ਤੋਂ ਵੀ ਅਸੀਂ ਆਪਦੀ ਤਿਆਰੀ ਕੀਤੀ ਹੋਈ ਹੈ ਤੇ ਅੱਜ ਅਸੀਂ ਨਗਰ ਕੀਰਤਨ ਕੱਢਣ ਲਈ ਤਿਆਰ ਆਂਗੇ ਬਿਲਕੁਲ।
ਬੱਚੇ, ਕੀ ਨਾਂ ਤੁਹਾਡਾ, ਕੀ ਰੋਲ ਨਿਭਾ ਰਹੇ ਹੋ ਅੱਜ ਤੁਸੀਂ?
ਸਿਮਰਨ ਕੌਰ। ਅਸੀਂ ਡਰਮ ਵਜਾਉਣਾ ਅੱਜ। ਕੱਲ੍ਹ ਵੀ ਅਸੀਂ ਬਹੁਤ ਜ਼ਿਆਦਾ ਪ੍ਰੈਕਟਿਸ ਕੀਤੀ ਸੀ, ਬਟ ਸ਼ਨੀਵਾਰ ਤੋਂ ਸਾਡੇ ਸਕੂਲ ਦੀ ਪ੍ਰੈਕਟਿਸ ਸਟਾਰਟ ਹੋਈ ਹੈ।
ਕੀ ਲੱਗਦਾ ਬੱਚਿਆਂ ਦੇ ਵਿੱਚ ਅੱਜ ਕਾਫੀ ਉਤਸ਼ਾਹ ਨਜ਼ਰ ਆ ਰਿਹਾ?
ਹਾਂਜੀ ਸਰ, ਬਹੁਤ ਜ਼ਿਆਦਾ ਉਤਸ਼ਾਹ ਹੈ।
ਕਿੰਨੇ ਕੁ ਬੱਚੇ ਆ ਰਹੇ ਆ ਤੁਹਾਡੇ ਸਕੂਲ ਦੇ?
ਸਾਡੇ ਸਰ ਸਕੂਲ ਸੌ ਕੁ ਲਗਭਗ ਬੱਚਾ ਹੈ, ਸੌ ਦੇ ਕੋਲ ਲਗਭਗ ਬੱਚਾ ਹੈਗਾ ਸਾਡੇ ਕੋਲ।
ਸੌ ਕੁ ਬੱਚਾ ਹੈ। ਸੌ ਬ ਹਾਂਜੀ, ਸੌ ਕੁ ਲਗਭਗ।
ਹੋਰ ਵੀ ਸਕੂਲਾਂ ਦੇ ਵਿਦਿਆਰਥੀ ਪਹੁੰਚੇ ਨੇ ਅੱਜ?
ਹਾਂਜੀ, ਬਹੁਤ ਸਕੂਲਾਂ ਦੇ ਵਿਦਿਆਰਥੀ ਪਹੁੰਚੇ ਆ, ਜਿਵੇਂ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਕੂਲ ਤੋਂ।
ਕੀ ਡਾਇਰੈਕਸ਼ਨ ਦਿੱਤੀ ਗਈ ਸੀ ਅੱਜ, ਕਿਹੜੀ ਕਿਹੜੀ ਥਾਂ ਤੇ ਹੋ ਕੇ ਜਾਊਗਾ ਨਗਰ ਕੀਰਤਨ?
ਅੱਜ ਇੱਧਰ ਜਾਖਲ ਰੋਡ ਵੱਲ ਤੇ ਕੰ- ਸੰਗਰੂਰ ਕੈਂਚੀਆਂ ਵੱਲ ਤੇ ਟਰੱਕ ਯੂਨੀਅਨ ਵੱਲ ਵੀ ਨਗਰ ਕੀਰਤਨ ਕੀਤਾ ਜਾ ਸਕਦਾ।
ਜਾਖਲ ਰੋਡ, ਸੰਗਰੂਰ ਕੈਂਟ।
ਜਿਹੜੇ ਇਹਨਾਂ ਦੇ ਅਧਿਆਪਕ ਆਏ ਹੋਏ ਨੇ, ਉਹ ਵੀ ਪਹੁੰਚੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਬੱਚਿਆਂ ਨੂੰ ਕਰਾਈਆਂ ਗਈਆਂ ਸੀ, ਕਿਉਂਕਿ ਪਹਿਲੇ ਪਾਤਸ਼ਾਹ ਦਾ ਅੱਜ।
ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਜਗਤ ਗੁਰੂ, ਉਹਨਾਂ ਦੇ ਜਨਮ ਦਿਨ ਨੂੰ ਰਿਲੇਟਡ ਬਹੁਤ ਬਹੁਤ ਮੁਬਾਰਕਾਂ ਸਾਰੀਆਂ ਸੰਗਤਾਂ ਨੂੰ। ਤੇ ਜੋ ਅਸੀਂ ਇਹ ਤਿਆਰੀ ਕਰਵਾਈ ਆ, ਇਹ ਦੋ ਦਿਨ ਪਹਿਲਾਂ ਹੀ ਅਸੀਂ ਕਰਵਾਈ ਆ। ਤੇ ਪਰਮ ਪਰਮਾਤਮਾ ਕਰੇ ਸਭ ਨੂੰ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਜਿਹੜਾ ਆ ਉਪਰਾਲਾ ਕਰਨਾ ਚਾਹੀਦਾ ਆ। ਤੇ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਆ ਕਿ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਇਹਨਾਂ ਉਪਦੇਸ਼ਾਂ ਦੇ ਉੱਪਰ ਚੱਲ ਕੇ ਸਾਨੂੰ ਆਪਣਾ ਜੀਵਨ ਜਿਹੜਾ ਸਫਲ ਕਰਨਾ ਚਾਹੀਦਾ ਆ। ਅੱਜ ਅਸੀਂ ਆਪਣੇ ਬੱਚਿਆਂ ਨੂੰ, ਤਕਰੀਬਨ ਹੰਡਰਡ ਦੇ ਕਰੀਬ ਬੱਚੇ ਨੇ ਸਾਡੇ ਕੋਲ ਜਿਹੜੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਨੇ, ਤੇ ਅਸੀਂ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਅਸੀਂ ਸ਼ਾਮ ਨੂੰ ਇੱਥੇ ਫੇਰ ਆ ਕੇ ਗੁਰਦੁਆਰਾ ਸਾਹਿਬ ਪਹੁੰਚਾਂਗੇ।
ਕੀ ਲੱਗਦਾ ਬੱਚਿਆਂ ਨੂੰ ਖਾਣ ਪੀਣ ਦੇ ਕਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਆ, ਜਾਂ ਜਿਹੜੇ ਅੱਜ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ, ਸੇਵਾ ਦੇ ਵਿੱਚ ਹੀ ਸਾਰੇ ਬੱਚੇ ਹਿੱਸਾ ਲੈਣਗੇ?
ਹਾਂਜੀ, ਸਾਰੇ ਬੱਚੇ ਹਿੱਸਾ ਲੈਣਗੇ ਤੇ ਵਧੀਆ ਉਪਰਾਲੇ ਕੀਤੇ ਗਏ ਨੇ। ਥਾਂ ਥਾਂ ਤੇ ਟਰੱਕ ਯੂਨੀਅਨ ਦੇ ਵਿੱਚ ਵੀ ਲੰਗਰ ਲੱਗਦੇ ਨੇ। ਆਏ ਸਾਲ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ।
ਮੈਡਮ, ਤੁਸੀਂ ਕਿਹੜੇ ਸਕੂਲ ਦੇ ਵਿਦਿਆਰਥੀ ਆਏ ਆ ਔਰ ਕਿਹੜੇ ਸਕੂਲ ਦੇ ਵਿੱਚੋਂ ਇਹ ਸਾਰੇ ਬੱਚਿਆਂ ਨੂੰ ਤਿਆਰੀਆਂ ਕਰਾਈਆਂ?
ਅਸੀਂ ਪਬਲਿਕ ਗਰਲ ਸਕੂਲ ਦੇ ਵਿੱਚੋਂ ਪਾਤੜਾਂ, ਜਿਹੜੇ ਸਕੂਲ ਸਾਡਾ ਬਹੁਤ ਪੁਰਾਣਾ ਆ, ਨਾਈਨਟੀਨ ਏਟੀ ਥ੍ਰੀ ਤੋਂ ਤਕਰੀਬਨ। ਤੇ ਕੁੜੀਆਂ ਨੂੰ ਅਸੀਂ ਵੱਖ-ਵੱਖ ਹਰ ਇੱਕ ਕੋਈ ਵੀ ਪ੍ਰੋਗਰਾਮ ਹੁੰਦਾ, ਅਸੀਂ ਬੱਚਿਆਂ ਨੂੰ ਜ਼ਰੂਰ ਅਸੀਂ ਤਿਆਰੀ ਕਰਵਾਉਂਦੇ ਹਾਂ ਤੇ ਉੱਥੇ ਅਸੀਂ ਸ਼ਾਮਲ ਕਰਦੇ ਹਾਂ ਜੋ ਵੀ ਪ੍ਰੋਗਰਾਮ ਹੁੰਦਾ।
ਜਿਵੇਂ ਕਿ ਪਾਤੜਾਂ ਗਰਲ ਸਕੂਲ ਦੇ ਵਿੱਚੋਂ ਅੱਜ ਜਿਹੜੇ ਇਹ ਵਿਦਿਆਰਥੀ ਵੀ ਆ ਰਹੇ ਨੇ ਔਰ ਸਟ- ਸਕੂਲ ਸਟਾਫ ਵੀ ਪਹੁੰਚਿਆ ਹੋਇਆ ਹੈ, ਕਾਫੀ ਵੱਡੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਅਸੀਂ ਜਿਹੜੇ ਨਗਰ ਕੀਰਤਨ ਅੱਜ ਸਜਾਇਆ ਜਾ ਰਿਹਾ, ਉਹਦੇ ਵਿੱਚ ਜਿਹੜੇ ਕਿ ਅਕਾਲੀ ਦਲ ਦੇ ਆਗੂ ਵੀ ਕਈ ਪਹੁੰਚੇ ਹੋਏ ਨੇ ਔਰ ਜਿਹੜੇ ਕਿ ਸੰਗਤਾਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ। ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਅੱਜ ਜਿਹੜਾ ਨਗਰ ਕੀਰਤਨ ਸਜਾਇਆ ਜਾਵੇਗਾ ਔਰ ਕਿੱਡੀ ਕੁ ਲੰਬੀ ਕਤਾਰ ਦੇ ਵਿੱਚ ਹੋਊਗਾ ਇਹ।
ਇਹ ਸੰਤ ਬਾਬਾ ਅਮਰੀਕ ਸਿੰਘ ਜੀ ਦੇ ਸੰਪਰਦਾਇਕ ਗੁਰਦੁਆਰਾ ਨਾਨਕ ਪ੍ਰਕਾਸ਼ ਤੋਂ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਗਈ। ਸਾਰੇ ਸ਼ਹਿਰ 'ਚ ਇਸ ਨਗਰ ਕੀਰਤਨ ਦਾ ਹਰ ਸਾਲ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਇਸ ਵਾਰ ਸ਼ਹਿਰ 'ਚ ਬਹੁਤ ਰੌਣਕਾਂ ਨੇ, ਬਹੁਤ ਜਗ੍ਹਾ ਜਗ੍ਹਾ ਤੇ ਲੋਕਾਂ ਨੇ ਆਪਣੀ ਸ਼ਰਧਾ ਨਾਲ ਲੰਗਰ ਲਾਏ ਹੋਏ ਨੇ। ਸੰਗਤ ਆ ਜਿਹੜੀ ਉਹ ਬਹੁਤ ਹੁੰਮ ਹੁਮਾ ਕੇ ਦੂਰੋਂ ਪਿੰਡਾਂ 'ਚੋਂ, ਸ਼ਹਿਰ 'ਚੋਂ, ਸਾਰੇ ਨਗਰ ਦੀ ਸਾਰੇ ਸੰਗਤ ਪਹੁੰਚੀ ਹੋਈ ਹੈ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਲੋਕਾਂ 'ਚ ਬਹੁਤ ਉਤਸ਼ਾਹ ਹੈ ਤੇ ਲੋਕ ਬਹੁਤ ਖੁਸ਼ੀ ਨਾਲ ਪਹੁੰਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਧਾਨ ਸਿੰਘ, ਤੁਸੀਂ ਸਕੂਲ ਦੇ ਵਿੱਚ ਇੱਕ ਵਿੱਦਿਆ ਦੇ ਮੰਦਰ 'ਚ ਬੈਠੇ ਹੋ, ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹੋ, ਸਿੱਖਿਆ ਦਿੰਦੇ ਹੋ ਔਰ ਵਿਦਿਆਰਥੀਆਂ ਨੂੰ ਵੀ ਸ਼ਾਇਦ ਤਿਆਰੀਆਂ ਕੀਤੀਆਂ ਹੋਣਗੀਆਂ।
ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅਰਦਾਸ ਤੋਂ ਬਾਅਦ ਹੁਕਮਨਾਮਾ ਸਾਹਿਬ ਹੋ ਚੁੱਕਾ ਹੈ।
ਕਿਸ ਤਰ੍ਹਾਂ ਲੱਗ ਰਿਹਾ ਪਿੰਡਾਂ ਦੇ ਮਾਹੌਲਾਂ ਦੇ ਵਿੱਚ, ਕਿਸ ਤਰ੍ਹਾਂ ਦਾ ਜਿਹੜਾ ਕਿ ਅੱਜ ਨਗਰ ਕੀਰਤਨ ਦਾ ਉਤਸ਼ਾਹ?
ਸਾਰੀਆਂ ਸੰਗਤਾਂ ਨੇ ਗੁਰੂ ਹਜ਼ੂਰ ਦੇ ਨਾਲ ਸੇਵਾਦਾਰਾਂ ਨੂੰ ਸਹਿਯੋਗ ਦਿੰਦੇ ਹੋਏ ਆਪਾਂ ਨਗਰ ਕੀਰਤਨ ਇੱਥੋਂ ਰਵਾਨਾ ਕਰਨ ਲੱਗੇ ਹਾਂ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹਰ ਸਾਲ ਸੰਗਤਾਂ ਜਿਹੜੀਆਂ ਬਹੁਤ ਉਤਸ਼ਾਹਪੂਰਵਕ ਮਨਾਉਂਦੀਆਂ ਨੇ ਤੇ ਇਸ ਸਾਲ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਜਿੱਥੇ ਪਿੰਡਾਂ ਦੇ ਵਿੱਚ ਥਾਂ ਥਾਂ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਰਖਵਾਏ ਹੋਏ ਨੇ, ਜਿਨ੍ਹਾਂ ਦੇ ਭੋਗ ਕੱਲ੍ਹ ਨੂੰ ਗੁਰਪੁਰਬ ਵਾਲੇ ਦਿਨ ਪੈਣੇ ਨੇ।
ਆਪਣੇ ਗੁਰੂ ਘਰ ਦੇ ਮੁੱਖ ਸੇਵਾਦਾਰ ਸੰਤ ਬਾਬਾ ਅਮਰੀਕ ਸਿੰਘ ਦੇ ਕਾਰ ਸੇਵਾ ਵਾਲੇ ਪਾਲਕੀ ਤੇ ਸਹਿ ਚੁੱਕੇ ਹਨ।
ਇਸ ਤਰ੍ਹਾਂ ਹੀ ਸਾਡੇ ਸ਼ਹਿਰ ਪਾਤੜਾਂ ਦੇ ਵਿੱਚ ਹਰ ਸਾਲ ਨਗਰ ਕੀਰਤਨ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਕਿ ਬਹੁਤ ਉਤਸ਼ਾਹ ਤੇ ਸ਼ਰਧਾ ਪੂਰਵਕ ਜਿਹੜਾ ਹੈ ਮਨਾਇਆ ਜਾ ਰਿਹਾ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਹੇਠ, ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦਾ ਅਵਤਾਰ ਪੁਰਸ਼ ਵਾਲੇ ਨਗਰ ਕੀਰਤਨ ਪਾਤੜਾਂ ਸ਼ਹਿਰ ਦੀ ਸੰਗਤ ਵੱਲੋਂ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਤੋਂ ਸ਼ੁਰੂ ਹੋਣ ਲੱਗਾ ਹੈ।
ਤੇ ਇਹ ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਹੋਰ ਬੈਂਡ ਪਾਰਟੀਆਂ ਜਾਂ ਵੱਖ-ਵੱਖ ਤਰੀਕੇ ਨਾਲ ਨਗਰ ਕੀਰਤਨ ਦੀ ਜਿਹੜੀ ਹੈ ਸਜਾਵਟ ਕੀਤੀ ਗਈ ਹੈ, ਉੱਥੇ ਵਿੱਦਿਅਕ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਦੇ ਬੱਚਿਆਂ ਨੇ ਬਹੁਤ ਹੁੰਮ ਹੁਮਾ ਕੇ ਜਿਹੜਾ ਤੇ ਉਹ ਇਸ ਨਗਰ ਕੀਰਤਨ ਦੇ ਦਾ ਜਿਹੜਾ ਸ਼ਿਕਾਰ ਬਣ ਰਹੇ ਨੇ ਔਰ ਬੱਚੇ ਨੇ ਜਿਹੜੇ ਨਗਰ ਕੀਰਤਨ ਦੇ ਵਿੱਚ ਭਾਗ ਲੈ ਰਹੇ ਨੇ।
ਸਾਰੀਆਂ ਸੰਗਤਾਂ ਦੇ ਵਿੱਚ ਬੜਾ ਚਾਅ ਹੈ। ਸੰਗਤਾਂ ਨੇ ਬੜੇ ਜਨੂੰਨ ਦੇ ਨਾਲ ਨਗਰ ਕੀਰਤਨ ਦੀ ਤਿਆਰੀ ਕੀਤੀ ਹੈ। ਤਕਰੀਬਨ ਜਿਹੜੇ ਸਮੇਂ ਨੂੰ ਆਪਾਂ ਇੱਕ ਮਹੀਨੇ ਤੋਂ ਉਡੀਕ ਰਹੇ ਸੀ, ਉਹ ਸਮਾਂ ਆ ਚੁੱਕਾ ਹੈ।
ਕਾਫੀ ਲੰਬਾ ਇਹ ਅੱਜ ਦਾ ਜਿਹੜਾ ਨਗਰ ਕੀਰਤਨ ਹੈ, ਕਾਫੀ ਦੂਰ ਤੱਕ ਪਹੁੰਚੇਗਾ, ਸ਼ਾਇਦ ਹੋ ਸਕਦਾ ਕਈ ਕਿਲੋਮੀਟਰ ਤੱਕ ਪਹੁੰਚੇਗਾ।
ਸਾਰੀਆਂ ਸੰਗਤਾਂ ਨੂੰ ਹੁਣ ਬੇਨਤੀ ਹੈ, ਜਿਵੇਂ ਜਿਵੇਂ ਆਪਾਂ ਪਹਿਲਾਂ ਵੀ ਨਗਰ ਕੀਰਤਨ ਜਦੋਂ ਕਰਦੇ ਹਾਂ, ਸੰਗਤਾਂ ਪਾਲਕੀ ਦੇ ਪਿੱਛੇ ਚੱਲਦੀਆਂ ਹਨ ਅਤੇ ਟਰੈਕਟਰ ਟਰਾਲੀਆਂ ਦੇ ਵਿੱਚ ਪਿੱਛੇ ਟਰੈਕਟਰ ਟਰਾਲੀਆਂ ਲਾ ਕੇ ਹਰ ਇੱਕ ਟਰਾਲੀ ਦੇ
ਜਿਹੜੇ ਵਿਦਿਆਰਥੀ ਵੀ ਅੱਜ ਘਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਅੱਜ ਦਾ ਜਿਹੜਾ ਪ੍ਰੋਗਰਾਮ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਦੀਪਮਾਲਾ ਜਾਂ ਦੀਵੇ ਜਗਾਏ ਜਾ ਰਹੇ ਆ?
ਇਹ ਇਸ ਪੁਰਬ ਨੂੰ ਜਿਹੜਾ ਹੈ, ਜਿਹੜਾ ਗੁਰਪੁਰਬ ਹੈ, ਉਹਨੂੰ ਇੱਕ ਤਿਉਹਾਰ ਦੇ ਵਜੋਂ ਜਿਹੜਾ ਹੈ ਸਿੱਖ ਸੰਗਤ ਮਨਾਉਂਦੀ ਹੈ।
ਪੂਰੀ ਟਰਾਲੀ ਤੇ ਸਪੀਕਰ ਲੱਗਿਆ ਹੋਇਆ, ਉਸ ਤੋਂ ਜਗ੍ਹਾ ਇੱਕ ਦੋ ਟਰਾਲੀਆਂ ਖਾਲੀ ਸਪੀਕਰ ਵਾਲੀਆਂ ਤੇ ਫੇਰ ਸਪੀਕਰ ਵਾਲੀ ਟਰਾਲੀ, ਜਿਵੇਂ ਜਿਵੇਂ ਸੇਵਾਦਾਰਾਂ ਨੇ ਨੰਬਰ ਦਿੱਤੇ ਨੇ, ਉਵੇਂ ਉਵੇਂ ਹੀ ਸਾਰੀਆਂ ਸੰਗਤਾਂ ਨੇ ਚੱਲਣਾ ਹੈ ਤਾਂ ਜੋ ਆਪਾਂ ਨਗਰ ਕੀਰਤਨ ਨੂੰ।
ਤੇ ਗੁਰਪੁਰਬ ਵਾਲੇ ਦਿਨ ਜਿੱਥੇ ਦੀਵਾਲੀ ਦੇ ਵਾਲੇ ਦਿਨ ਜਿਹੜੇ ਦੀਪਮਾਲਾ ਕੀਤੀ ਜਾਂਦੀ ਹੈ ਤੇ ਬਹੁਤ ਸਾਰੇ ਜਿਹੜੇ ਨਾਮ ਨਾਨਕ ਨਾਮ ਲੇਵਾ ਸੰਗਤ ਹੈ, ਉਹ ਦੀਵੇ ਬਾਲ ਕੇ, ਲੜੀਆਂ ਲਗਾ ਕੇ ਤੇ ਆਤਿਸ਼ਬਾਜ਼ੀ ਕਰਕੇ ਜਿਹੜਾ ਹੈ ਇਸ ਤਿਉਹਾਰ ਨੂੰ ਜਿਹੜਾ ਹੈ ਉਹ ਮਨਾਉਂਦੀਆਂ ਨੇ। ਇਸ ਗੁਰਪੁਰਬ ਨੂੰ ਇੱਕ ਤਿਉਹਾਰ ਦੇ ਵਜੋਂ ਜਿਹੜਾ ਹੈ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੇ ਵਿੱਚ ਹਰ ਸਾਲ ਜਿਹੜਾ ਹੈ ਬਹੁਤ ਉਤਸ਼ਾਹ ਜਿਹੜਾ ਹੈ ਉਹ ਹੈਗਾ।
ਪਾਲਕੀ ਦੇ ਛੱਡਣ ਵਾਲੀ ਸੰਗਤ ਨੂੰ ਬੇਨਤੀ ਹੈ ਕਿ ਜੋ ਸੇਵਾਦਾਰਾਂ ਮੁਤਾਬਕ ਜੋ ਰਾਗੀ ਜਥੇ ਨੇ, ਉਹਨਾਂ ਨੇ ਛੱਡਣਾ ਹੈ। ਜਿਹੜੇ ਸੰਗਤਾਂ ਕੀਰਤਨ ਕਰਨ ਤੋਂ ਜਾਂ ਪ੍ਰਸ਼ਾਦ ਜਾਂ ਕੋਈ ਸੇਵਾ ਤੋਂ ਬਿਨਾਂ
ਥਾਂ ਥਾਂ ਤੇ ਜਿਹੜੇ ਉਹ ਲੰਗਰ ਲਗਾਏ ਜਾਂਦੇ ਨੇ ਤੇ।
ਆਣਾ ਜਿਸ ਤਰ੍ਹਾਂ ਸੰਗਤਾਂ ਦੇ ਵਿੱਚ ਸੀ, ਉਸੇ ਤਰ੍ਹਾਂ ਹੀ ਅੱਜ ਇੱਥੇ ਜਿਹੜਾ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਇਸ ਵਕਤ ਦਾ ਪਲ ਪਤਾ ਚਾਹੂੰਗੇ ਅੱਜ ਨਗਰ ਕੀਰਤਨ 'ਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਸਨ ਔਰ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ ਜਿਹੜੇ ਅੱਜ ਨਗਰ ਕੀਰਤਨ ਦੇ?
ਉੱਪਰ ਛਕਦੀਆਂ ਨੇ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਹੈ ਕਿ ਥੋੜਾ ਥੋੜਾ ਸਾਥ ਦੇ ਦਿਓ ਤਾਂ ਕਿ ਸਾਰੇ ਸੰਗਤਾਂ।
ਬਹੁਤ ਹੀ ਸੰਗਤਾਂ ਦੇ ਭਾਰੀ ਉਤਸ਼ਾਹ ਹੈ ਜੀ। ਅੱਜ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਦਿਹਾੜਾ ਹੈ ਜੀ। ਅੱਜ ਗੁਰੂ ਨਾਨਕ ਸਾਹਿਬ ਜੀ ਨੇ ਇਹੀ ਸਾਰੇ ਅ, ਉਪਦੇਸ਼ ਦਿੱਤੇ ਸੀ, ਨਾਮ ਜਪੋ, ਵੰਡ ਛਕੋ, ਰ- ਵੰਡ ਕੇ ਛਕੋ। ਇਸੀ ਉਪਦੇਸ਼ ਸੀ, ਚਾਰ ਉਦਾਸੀ ਕੀਤੀਆਂ ਸੀ। ਗੁਰੂ ਨਾਨਕ ਸਾਹਿਬ ਜੀ ਚੌਦਾਂ ਸੌ ਉਣਹੱਤਰ ਈਸਵੀ ਨੂੰ ਜਨਮੇ ਜੀ, ਤੇ ਮਾਤਾ ਸੁ- ਸੁਲੱਖਣੀ ਜੀ ਦੇ ਤੇ ਪਿਤਾ ਮਹਿਤਾ ਕਾਲੂ ਜੀ ਦੇ ਘਰੋਂ ਜਨਮ ਲਿਆ। ਚਾਰ ਉਦਾਸੀਆਂ ਕੀਤੀਆਂ, ਬਹੁਤ ਹੀ ਸੰਗਤਾਂ ਨੂੰ ਉਪਦੇਸ਼ ਦਿੱਤੇ ਜੀ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸਾਰਿਆਂ ਨੂੰ ਮਿਲ ਵਰਤਨ ਨਾਲ ਜੀਵਨ ਜਿਉਣ ਦਾ ਉਪਦੇਸ਼ ਦਿੱਤਾ ਜੀ।
ਸਿੱਧੂ ਸਾਹਿਬ, ਅੱਜ ਕਾਫੀ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਕਿਉਂਕਿ ਸਕੂਲੀ ਵਿਦਿਆਰਥੀਆਂ ਨੇ ਵੀ ਕਾਫੀ ਵੱਡੀਆਂ ਤਿਆਰੀਆਂ ਕੀਤੀਆਂ ਗਈਆਂ ਸੀ ਔਰ ਜਿਹੜਾ ਅੱਜ ਸੰਗਤਾਂ ਦੇ ਵਿੱਚ ਅ, ਹੁਮ ਹੁਮਾ ਕੇ ਪਹੁੰਚਣ ਦਾ ਇਹਦੇ ਵਿੱਚ ਕਾਫੀ ਜ਼ਿਆਦਾ ਵੱਡਾ ਅ, ਉਪਰਾਲਾ ਦੇਖਣ ਨੂੰ ਮਿਲ ਰਿਹਾ ਹੈ। ਤੁਹਾਡੇ ਨਾਲ ਅਸੀਂ ਇਹ ਅ, ਕਿਸ ਤਰ੍ਹਾਂ ਦਾ ਅੱਜ ਜਿਹੜਾ ਜਥਾ ਕਿੱਥੋਂ ਤੋਂ ਕਿੱਥੇ ਤੱਕ ਪਹੁੰਚੂਗਾ?
ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਤੋਂ ਇਹ ਸਮਾਰੰਭਤਾ ਹੋ ਰਹੀ ਹੈ ਜੀ। ਗੁਰੂ ਨਾਨਕ ਪ੍ਰਕਾਸ਼ ਗੁਰਦੁਆਰਾ ਗੁਰਦੁਆਰਾ ਸਾਹਿਬ ਤੋਂ ਬਾਬਾ ਅਮਰੀਕ ਸਿੰਘ ਦੀ ਅਗਵਾਈ ਦੇ ਵਿੱਚ ਇਹ ਚੱਲ ਕੇ ਅ, ਨਰਵਾਣਾ ਰੋਡ ਤੋਂ ਹੁੰਦਾ ਹੋਇਆ, ਪਾਤੜਾਂ ਸ਼ਹਿਰ ਦੇ ਵਿੱਚੋਂ ਚੱਲਦਾ ਹੋਇਆ, ਕਾਰ ਬਾਜ਼ਾਰ ਦੇ ਵਿੱਚੋਂ ਹੁੰਦਾ ਹੋਇਆ, ਵਾਪਸੀ ਟਰੱਕ ਯੂਨੀਅਨ ਦੇ ਵਿੱਚ ਆ ਕੇ ਸਮਾਪਤੀ ਹੋਣੀ ਹੈ ਜੀ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਤੁਧ ਜਗ ਚਾਨਣ ਹੋਆ।
ਬਹੁਤ ਹੀ ਸੰਗਤਾਂ 'ਚ ਭਾਰੀ ਉਤਸ਼ਾਹ ਹੈ, ਬਹੁਤ ਜ਼ਿਆਦਾ ਲੋਕਾਂ 'ਚ ਪਿਆਰ ਦੇਖਣ ਨੂੰ ਮਿਲ ਰਿਹਾ।
ਜੋ ਕਰ ਸੂਰਜ ਨਿਕਲਿਆ, ਸਾਰੇ ਤਪਿਆ ਫੇਰ ਪਰਵਾ।
ਲੋਕ ਇਸ ਚੀਜ਼ ਨੂੰ ਬਹੁਤ ਹੀ ਸ਼ਰਧਾ ਨਾਲ ਗੁਰੂ ਨਾਨਕ ਸਾਹਿਬ ਜੀ ਦਾ ਪੰਜ ਸੌ ਛਪੰਜਵਾਂ ਗੁਰੂ ਨਾਨਕ ਪ੍ਰਕਾਸ਼ ਦਿਹਾੜਾ ਮਨਾ ਰਹੇ ਹਨ।
ਸੱਜਣ ਸੱਚਾ ਪਾਤਸ਼ਾਹ ਸਿਰ ਬੈਠਾਉ,
ਕਾਫੀ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਵੀ ਪਹੁੰਚੀਆਂ ਹੋਈਆਂ ਨੇ ਔਰ ਹੁਣ ਅਸੀਂ ਦੇਖਣਾ ਚਾਹਾਂਗੇ ਕਿਸ ਤਰ੍ਹਾਂ ਸਿੱਧੂ ਸ- ਜੋਗਾ ਸਿੰਘ ਸਿੱਧੂ, ਤੁਸੀਂ ਵੀ ਕਾਫੀ ਵੱਡੇ ਅ, ਅਕਾਲੀ ਦਲ ਦੇ ਵਿੱਚ ਹਿੱਸਾ ਬਣੇ ਰਹੇ ਹੋ।
ਇਸ ਪਾਸ ਬੈਠਿਆ ਸੋਹੀਐ,
ਅੱਜ ਦਾ ਜਿਹੜਾ ਅ, ਆਪਣਾ ਨਗਰ ਕੀਰਤਨ ਹੈ, ਕਿਸ ਤਰ੍ਹਾਂ ਦੇ ਸੰਗਤਾਂ ਦੇ ਵਿੱਚ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਭਨਾ ਹੋਵੇ। ਵਾਹਿਗੁਰੂ ਸਾਹਿਬ ਜੀ।
ਗੁਰੂ ਨਾਨਕ ਦੇਵ ਜੀ ਦੀ ਜਿਹੜੀ ਹੈ ਮਨਾ ਰਹੇ ਆ ਮਤਲਬ ਵੀ ਗੁਰਪੁਰਬ, ਤੇ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਹੈਗੀਆਂ ਨੇ ਤੇ ਬਹੁਤ ਹੀ ਸ਼ਰਧਾ ਦੇ ਨਾਲ ਸਾਰੀ ਸੰਗਤ ਰ- ਪਰਸੋਂ ਤੋਂ ਲੈ ਕੇ ਕੱਲ੍ਹ ਪੜ ਪ੍ਰਾਰੰਭ ਕਰਾਏ ਨੇ ਤੇ ਸੰਗਤਾਂ ਮਤਲਬ ਵੀ ਦਿਨ ਰਾਤ ਸੇਵਾ ਕਰ ਰਹੀਆਂ ਤੇ ਅੱਜ ਨਗਰ ਕੀਰਤਨ ਪ੍ਰਾਰੰਭ ਹੋਇਆ ਜੀ ਤੇ ਸਾਰਾ ਦਿਨ ਹੀ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਫਿਰ ਵਾਪਸ ਸ਼ਾਮ ਨੂੰ ਇੱਥੇ ਹੀ ਸਮਾਪਤੀ ਕਰਨੀ ਹੈ।
ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਮਿਲਤੇ ਸੁਖ ਪਾਇਆ। ਦਇਆਲੁ ਮਾ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ।
ਕਾਫੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਵੀ ਪਹੁੰਚੀਆਂ ਹੋਈਆਂ ਨੇ।
ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਮਿਲਤੇ ਸੁਖ ਪਾਇਆ।
ਅਸੀਂ ਤੁਹਾਨੂੰ ਹੋਰ ਵੀ ਪਲ ਪਲ ਦੀ ਜਾਣਕਾਰੀ ਦੇਵਾਂਗੇ, ਨਗਰ ਕੀਰਤਨ ਕਿੱਥੋਂ ਤੋਂ ਕਿੱਥੇ ਤੱਕ ਜਾ ਰਿਹਾ ਔਰ ਗੱਤਕਾ ਪਾਰਟੀ ਵੀ ਜਿਹੜੀ ਇਹਦੇ ਨਾਲ ਜੁੜੀ ਹੋਈ ਹੈ। ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿ ਅਹ, ਕਥਾਵਾਚਕ ਜਾਂ ਅਹ, ਨੀਰ- ਕੀਰਤਨ ਜਥੇ, ਅਹ, ਕੀਰਤਨੀ ਜਥੇ ਜਿਹੜੇ ਪਹੁੰਚੇ ਹੋਏ ਨੇ, ਬੀਬੀਆਂ ਵੱਡੀ ਤਾਦਾਦ ਦੇ ਵਿੱਚ ਪਹੁੰਚੀਆਂ ਹੋਈਆਂ।
ਦਇਆਲੁ ਮਾ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀ ਤੂੰ ਮੇਰਾ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਇਆਲਾ, ਗੁਣ ਗਾਵੋ ਰੰਗ ਰਤਾ ਰਾਮ।
ਅੱਗੇ ਅੱਗੇ ਜਿਹੜੇ ਕਿ ਝਾੜੂ ਦੀ ਅਹ, ਸੇਵਾ ਨਿਭਾ ਰਹੀਆਂ ਨੇ ਬੀਬੀਆਂ ਵੱਡੀ ਗਿਣਤੀ ਦੇ ਵਿੱਚ, ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ।
ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਕਰੇ ਬਿਨਾਸੀ।
ਇਸ ਵਕਤ ਜਿਹੜਾ ਸਟਾਰਟਿੰਗ ਸ਼ੁਰੂਆਤ ਹੋਈ ਹੈ, ਇੱਥੋਂ ਗੁਰਦੁਆਰਾ ਸਾਹਿਬ ਤੋਂ ਚਾਲੇ ਪਾਏ ਨੇ ਔਰ ਕਿੱਥੋਂ ਕਿੱਥੋਂ ਤੱਕ ਜਾਊ, ਕਿਵੇਂ ਕਿਵੇਂ ਦਾ ਪ੍ਰੋਗਰਾਮ ਅੱਜ ਜਿਹੜਾ ਤੁਹਾਨੂੰ ਅਸੀਂ ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ।
ਕਰ ਕਿਰਪਾ ਆਪਨੋ ਜਨ ਲੀਨਾ, ਮਨ ਵਸਿਆ ਅਬਿਨਾਸੀ। ਸਾਕੋ ਬਿਗਨ ਨਾਹੀ ਲਾਗੈ, ਜੋ ਸਤਿਗੁਰ ਆਪਣੇ ਰਾਖੇ।
ਤੁਸੀਂ ਜੁੜੇ ਰਹੋ ਸਾਡੇ ਨਾਲ। ਮੈਂ ਹਰਪੰਤ ਸਿੰਘ ਮਹਿਰੋਕ, ਵਿਕਰਮਜੀਤ ਘੁੰਮਣ ਅਹ, ਦੇ ਨਾਲ, ਕੈਮਰਾਮੈਨ ਦੇ ਨਾਲ ਅਸੀਂ ਇਸ ਵਕਤ ਦਾ ਜਿਹੜਾ ਤੁਹਾਨੂੰ ਪ੍ਰਤੱਖ ਨਜ਼ਾਰਾ ਦਿਖਾ ਰਹੇ ਹਾਂ।
ਚਰਨ ਕਮਲ ਬਸੇ ਅੰਦਰ, ਅੰਮ੍ਰਿਤ ਹਰ ਰਸ ਚਾਖੇ।
ਅੱਗੇ ਵੀ ਤੁਹਾਨੂੰ ਇਸ ਵਕਤ ਦਾ ਜਿਹੜਾ ਕਿ ਅੱਜ ਨਗਰ ਕੀਰਤਨ ਦੀ ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ, ਕਿਸ ਤਰ੍ਹਾਂ ਗੱਤਕਾ ਪਾਰਟੀ ਔਰ ਕਿਸ ਤਰ੍ਹਾਂ ਦੇ ਹੋਰ ਵੀ ਇਹ ਜਿਹੜੇ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸੰਗਤਾਂ ਦੀ ਚਾਹਨਾ ਔਰ ਕਿੰਨਾ ਸੰਗਤਾਂ ਨੇ ਮਨ ਬਣਾਇਆ ਹੋਇਆ।
ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾਕੈ ਬਲਿਹਾਰੈ, ਤਿਨ ਪੂਰਨ ਪੈਜ ਰਖਾਈ।
ਇਹਦੇ ਨਾਲ ਜਿਹੜਾ ਕਿ ਅਹ ਸਾਰਾ ਦਿਨ ਹੀ ਨਗਰ ਕੀਰਤਨ ਕਰਕੇ ਸਜਾਇਆ ਗਿਆ ਹੈ, ਜਿਹੜਾ ਰੰਗ ਬਰੰਗੇ ਕੱਪੜੇ ਔਰ ਬਹੁਤ ਹੀ ਵਧੀਆ ਅਨੋਖੇ ਢੰਗ ਦੇ ਨਾਲ ਜਿਹੜੇ ਕਿ ਸਕੂਲਾਂ ਦੇ ਵਿਦਿਆਰਥੀ ਵੀ ਪਹੁੰਚੇ।
ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾਕੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇਸ ਵਕਤ ਕਾਨਗੜ੍ਹ ਰੋਡ ਜਿਹੜਾ ਕਿ ਗੁਰੂ ਅ, ਪ੍ਰਕਾਸ਼ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜੀ ਕਿ ਅੱਜ ਨਗਰ ਕੀਰਤਨ ਸਜਾਇਆ ਜਾਏਗਾ ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ, ਕਿੱਥੇ ਬੀਬੀਆਂ, ਬੱਚੇ, ਬਜ਼ੁਰਗ ਜਾਂ ਹੋਰ ਵੀ ਬਹੁਤ ਵੱਡਾ ਇੱਕ ਨਗਰ ਕੀਰਤਨ ਅੱਜ ਸਜਾਇਆ ਜਾਏਗਾ। ਇਸ ਵਕਤ ਅਸੀਂ ਜਿਹੜੀ ਕਿ ਨਿਹੰਗ ਸਿੰਘ ਜਿਹੜੀਆਂ ਗੁਰੂ ਦੀ ਲਾਡਲੀਆਂ ਫੌਜਾਂ, ਅਸੀਂ ਉਹਨਾਂ ਨਾਲ ਜੁੜੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਹਨਾਂ ਦੀਆਂ ਵੀ ਤਿਆਰੀਆਂ ਪੂਰੀਆਂ ਇਸ ਵਕਤ ਜਿਹੜੀ ਕਿ ਕਮਰ ਕੱਸੇ ਕੱਸੇ ਹੋਏ ਨੇ ਔਰ ਉਹ ਅ, ਇਸ ਅ, ਜਿਹੜੇ ਕਿ ਨਗਰ ਕੀਰਤਨ ਦੇ ਵਿੱਚ ਇੱਕ ਵੱਡਾ ਜਥਾ ਲੈ ਕੇ ਪਹੁੰਚੇ ਨੇ। ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਵੀ ਕਿਸ ਤਰ੍ਹਾਂ ਦਾ ਅੱਜ ਜਿਹੜਾ ਇੱਥੋਂ ਨਗਰ ਕੀਰਤਨ ਰਵਾਨਾ ਹੋਏਗਾ ਔਰ ਕਿਸ ਤਰ੍ਹਾਂ ਜਿਹੜੀ ਇਹ ਗੁਰੂ ਕੀ ਲਾਡਲੀਆਂ ਫੌਜਾਂ ਇਸ ਵਕਤ ਤਿਆਰੀਆਂ ਦੇ ਵਿੱਚ ਨੇ, ਪੂਰੇ ਕਮਰ ਕੱਸੇ ਹੋਏ ਨੇ ਔਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ, ਕਿਉਂਕਿ ਨਿਹੰਗ ਫੌਜਾਂ ਜਿਹੜੀਆਂ ਨਿਹੰਗ ਸਿੰਘਾਂ ਦੀਆਂ ਫੌਜਾਂ ਨੇ ਤਿਆਰੀਆਂ ਪੂਰੀਆਂ ਤਿਆਰ ਬਰ ਤਿਆਰ ਨੇ, ਸ਼ਸਤਰ ਔਰ ਅ, ਬਸਤਰ ਸਮੇਤ ਇਸ ਵਕਤ ਤਿਆਰੀਆਂ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਔਰ ਕਿਹੜੇ ਕਿਹੜੇ ਇੱਥੇ ਜਥੇ ਪਹੁੰਚੇ ਨੇ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਪੰਜ ਸੌ ਛਪੰਜਵੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਅਸੀਂ ਪਟਿਆਲੇ ਸ਼ਹਿਰ ਤੋਂ ਪਹੁੰਚੇ ਹਾਂ ਗੱਤ- ਗੱਤਕਾ ਪਾਰਟੀ ਲੈ ਕੇ। ਖਾਲਸਾ ਆਰਟਸ ਪਟਿਆਲਾ ਸਾਡੇ ਗਰੁੱਪ ਦਾ ਨਾਮ ਹੈ ਤੇ ਅਸੀਂ ਤਕਰੀਬਨ ਪਿਛਲੇ ਪੰਜ ਸਾਲ ਤੋਂ ਇੱਥੇ ਹਾਜ਼ਰੀ ਭਰ ਰਹੇ ਹਾਂ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੇ, ਕਿਸ ਤਰ੍ਹਾਂ ਦੇ ਜੋਹਰ ਦਿਖਾਏ ਜਾਣਗੇ ਇਸ ਵਕਤ ਜਿਹੜੇ ਕਿ ਨਗਰ ਕੀਰਤਨ ਦੇ ਵਿੱਚ ਅੱਜ, ਕਿਉਂਕਿ ਨਗਰ ਕੀਰਤਨ ਅ, ਪਾਤੜਾਂ ਦੇ ਵਿੱਚ ਜਿਹੜਾ ਚੱਲੂਗਾ ਇੱਕ ਬੜਾ ਇੱਕ ਵਿਸ਼ਾਲ ਔਰ ਮਹਾਰਾਜ ਦੀ ਸਵਾਰੀ ਦੇ ਨਾਲ ਚੱਲੂਗਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੀਆਂ ਕੀਤੀਆਂ ਗਈਆਂ, ਕਿਸ ਤਰ੍ਹਾਂ ਦੀ ਗੱਤਕਾ ਪਾਰਟੀ ਦੀ ਤਿਆਰੀ ਹੈ ਤੁਹਾਡੀ?
ਗੱਤਕਾ ਪਾਰਟੀ ਦਾ ਦੇਖੋ, ਜੇ ਆਪਾਂ ਗੱਲ ਕਰੀਏ, ਇਹ ਤਾਂ ਤਿਆਰ, ਇਹ ਪੁਰਾਣੇ ਮਹਾਰਾਜ ਦੇ ਸਮੇਂ ਤੋਂ ਤਿਆਰ ਬਰ ਤਿਆਰ ਹੀ ਹੈ। ਇਹ ਜਦੋਂ ਅਰਦਾਸ ਹੋ ਜਾਂਦੀ ਫਿਰ ਪਿੱਛੇ ਨਹੀਂ ਮੁੜਿਆ ਜਾਂਦਾ, ਫਿਰ ਅੱਗੇ ਨੂੰ ਹੀ ਪੈਰੇ, ਫਿਰ ਪਿੱਛੇ ਨਹੀਂ ਹੁੰਦਾ। ਬਾਬਾ ਦੀਪ ਸਿੰਘ ਜੀ ਵੀ ਕਹਿ ਕੇ ਗਏ ਸੀਗੇ ਕਿ ਅਰਦਾਸ ਦੀ ਜੇ ਲੀਕ ਪੁੱਟਤੀ ਫਿਰ ਪਿੱਛੇ ਨਹੀਂ, ਫਿਰ ਅੱਗੇ ਜੰਗ ਵੱਲੋਂ ਵਧੀਦਾ ਹੁੰਦਾ। ਤੇ ਇਸੇ ਲਈ ਜਿਹੜਾ ਤੁਸੀਂ ਸਵਾਲ ਪੁੱਛਿਆ ਮੈਨੂੰ, ਇਹ ਫਿਰ ਤਿਆਰ ਬਰ ਤਿਆਰ ਰਹਿੰਦੇ ਚੌਵੀ ਘੰਟੇ।
ਕਿੱਡਾ ਕੁ ਵੱਡਾ ਜਥਾ ਹੋਵੇਗਾ ਤੁਹਾਡਾ ਔਰ ਸੰਗਤਾਂ ਦੇ ਨਾਲ ਕਿਸ ਤਰ੍ਹਾਂ ਦਾ ਸਹਿਯੋਗ ਚੱਲੂਗਾ?
ਜਿਹੜਾ ਤੁਹਾਡਾ ਸਵਾਲ ਆ ਜਿਹੜਾ ਇਹ ਇਹ ਮੈਂ ਤੁਹਾਨੂੰ ਪਹਿਲੇ ਹੀ ਕ- ਸਾਫ਼ ਕਰ ਚੁੱਕਾ ਕਿ ਇਹ ਤਿਆਰ ਬਰ ਤਿਆਰ ਰਹਿੰਦੀ ਹੈ। ਤੇ ਹੋਰ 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 ਕੋਈ ਸਵਾਲ ਦੱਸੋ।
ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਨਗਰ ਕੀਰਤਨ ਦੇ ਵਿੱਚ ਸੰਗਤਾਂ ਨੂੰ ਔਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਅਹ, ਤੁਹਾਡੀਆਂ ਤਿਆਰੀਆਂ ਤਾਂ ਪੂਰੀਆਂ ਬਿਲਕੁਲ ਜੱਦੋ ਜਹਿਦ ਤੇ, ਕਿਉਂਕਿ ਸ਼ਸਤਰ ਬਸਤਰ ਜਿਹੜੇ ਤੁਹਾਡੇ ਇਸ ਵਕਤ ਪੂਰੇ ਤਿਆਰ ਹੈ, ਗੱਤਕਾ ਪਾਰਟੀ ਵੀ ਤਿਆਰ ਹੈ, ਸੰਦੇਸ਼ ਕੀ ਦੇਣਾ ਚਾਹੋਗੇ ਜਿਹੜੇ ਕਿ ਅੱਜ ਦੇ ਦਿਨ ਦੇ ਉੱਤੇ?
ਜਿਹੜਾ ਆਪਸੀ ਇਤਫਾਕ ਬਣਿਆ ਰਵੇ ਸਾਰਿਆਂ 'ਚ, ਜੋ ਕਿ ਆਪਾਂ ਟੁੱਟਦੇ ਜਾ ਰਹੇ ਹਾਂ ਆਪਣੇ ਪਰਿਵਾਰਾਂ ਤੋਂ, ਇਹ ਦੁਬਾਰਾ ਜੁੜੇ, ਇਹ ਸੰਦੇਸ਼ ਦੇਣਾ ਚਾਹੁੰਦਾ।
ਸੰਗਤਾਂ ਨੂੰ ਜਿਹੜੀਆਂ ਅੱਜ ਹੁੰਮ ਹੁਮਾ ਕੇ ਪਹੁੰਚਣਗੀਆਂ, ਕਿੱਦਾਂ ਲੱਗ ਰਿਹਾ ਤੁਹਾਨੂੰ, ਕਿਸ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਜਾਊ?
ਤਕਰੀਬਨ ਪਿਛਲੇ ਛੇ ਮਹੀਨੇ ਤੋਂ ਜ਼ਿਆਦਾ ਇਹ ਹੜ੍ਹ ਆਇਆ ਹੈ। ਇਹ ਸਾਡੇ ਵੀ ਪ੍ਰੋਗਰਾਮ ਬੰਦ ਹੋ ਚੁੱਕੇ ਸੀਗੇ, ਨਗਰ ਕੀਰਤਨ ਬੰਦ ਹੋ ਚੁੱਕੇ ਸੀ। ਸਾਨੂੰ ਵੀ ਹੁਣ ਨਵਾਂ ਜੋਸ਼ ਹੈ, ਸੰਗਤਾਂ ਵਿੱਚ ਵੀ ਇੱਕ ਨਵਾਂ ਜੋਸ਼ ਹੈ ਕਿ ਦੁਬਾਰਾ ਨਗਰ ਕੀਰਤਨ ਆਇਆ ਹੈ, ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਇਆ ਹੈ ਤੇ ਖੁਸ਼ੀ ਤਾਂ ਸਾਰਿਆਂ ਨੂੰ ਹੈ।
ਅੱਜ ਦੇ ਜਿਹੜੇ ਕਿ ਨਗਰ ਕੀਰਤਨ ਦੇ ਵਿੱਚ ਇਹ ਨਿਹੰਗ ਸਿੰਘ ਫੌਜਾਂ ਜਿਹੜੀਆਂ ਪ- ਤਿਆਰ ਬਰ ਤਿਆਰ ਨੇ ਔਰ ਜਿਹੜੇ ਵੱਡੇ ਵੱਡੇ ਜਥੇ ਜਿਹੜੇ ਅੱਜ ਪਹੁੰਚਣਗੇ, ਗੱਤਕਾ ਪਾਰਟੀ ਤਕਰੀਬਨ ਗੱਤਕੇ ਦੇ ਜੌਹਰ ਵੀ ਦਿਖਾਣਗੇ ਥਾਂ ਥਾਂ ਤੇ ਸ਼ਹਿਰ ਦੇ ਵਿੱਚ ਔਰ ਅ, ਜਿਹੜੇ ਕਿ ਸੇਵਾਦਾਰਾਂ ਵੱਲੋਂ ਵੀ ਸੇਵਾ ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਅੱਜ ਦੇ ਜਿਹੜਾ ਇਹਨਾਂ ਦਾ ਸਨਮਾਨ ਔਰ ਕਿਸ ਤਰ੍ਹਾਂ ਦੇ ਇਹਨਾਂ ਦੇ ਜੌਹਰ ਹੋਣਗੇ ਦੇਖਣ ਵਾਲੇ। ਅਸੀਂ ਇਸ ਤੋਂ ਇਲਾਵਾ ਜਿਹੜੇ ਕਿ ਹੋਰ ਅ, ਕੀਰਤਨ ਅ, ਜਿਹੜੇ ਕਿ ਨਗਰ ਕੀਰਤਨ ਦੇ ਵਿੱਚ ਅੱਜ ਹੋਰ ਵੀ ਜਥੇਬੰਦੀਆਂ ਪਹੁੰਚਣਗੀਆਂ, ਕਿਉਂਕਿ ਸੰਗਤਾਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੀਆਂ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਅੱਜ ਦਾ ਪ੍ਰਬੰਧ ਕੀਤਾ ਗਿਆ ਹੈ। ਹਰ ਇੱਕ ਪਾਸਿਓਂ ਜਿਹੜੇ ਅ, ਪ੍ਰਬੰਧ ਅ, ਵਧੀਆ ਤਰੀਕੇ ਨਾਲ ਕੀਤੇ ਹੋਏ ਨੇ ਔਰ ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਦੀ ਅੱਜ ਦੀ ਚਾਹਨਾ ਦੇਖਣ ਨੂੰ।